ਗੁਰੂ ਕੀ ਸਾਧ ਸੰਗਤ, ਸੰਸਾਰ ਵਿੱਚ ਈਰਖਾ ਦਾ ਬੜਾ ਜ਼ੋਰ ਹੈ। ਜਿਨ੍ਹਾਂ ਨੂੰ ਨਹੀਂ ਸੂਝੀ ਉਹ ਕਿਸੇ ਨੂੰ ਵੱਧਦਾ ਫੁੱਲਦਾ ਨਹੀਂ ਵੇਖ ਸਕਦੇ। ਅੱਜ ਦੇ ਯੁੱਗ ਵਿੱਚ ਉਹਨਾਂ ਦੀ ਗਿਣਤੀ ਬਹੁਤ ਹੈ ਵੀ ਜਿਹੜੇ ਆਪਣੇ ਦੁੱਖ ਤੋਂ ਇੰਨੇ ਦੁਖੀ ਨਹੀਂ, ਪਰ ਦੂਜੇ ਨੂੰ ਸੁਖੀ ਦੇਖ ਕੇ ਬਹੁਤ ਦੁਖੀ ਹਨ। ਸੰਗਤ ਨਾ ਕੀਤੀ ਹੋਵੇ ਤਾਂ ਬੰਦਾ ਇਹਨਾਂ ਗੱਲਾਂ ਵਿੱਚ ਹੀ ਫਸਿਆ ਰਹਿੰਦਾ ਕਿ ਫਲਾਣਾ ਮੇਰੇ ਤੋਂ ਅੱਗੋਂ ਕਿਉਂ ਨਿਕਲ ਗਿਆ, ਬਈ ਫਲਾਣੇ ਨੂੰ ਖੁਸ਼ੀ ਕਿਉਂ ਮਿਲ ਗਈ। ਇਸ ਕਰਕੇ ਈਰਖਾ ਆ ਜਾਂਦੀ ਹੈ। ਇੱਥੇ ਇੰਨੀ ਗੱਲ ਯਾਦ ਰੱਖਿਓ ਗੁਰੂ ਕੀ ਸਾਧ ਸੰਗਤ ਕਿ ਈਰਖਾ ਕਰਨ ਵਾਲੇ ਕੋਈ ਬਾਹਰ ਦੇ ਨਹੀਂ ਹੁੰਦੇ, ਆਪਣੇ ਨੇੜੇ ਅਤੇ ਖੂਨ ਦੇ ਰਿਸ਼ਤੇ ਵਿੱਚੋਂ ਹੀ ਹੁੰਦੇ ਨੇ। ਕੋਈ ਗੁੱਸਾ ਨਾ ਕਰਿਓ, ਪਰ ਇਹ ਸੱਚਾਈ ਹੈ, ਇਹੋ ਜਿਹੇ ਲੋਕ ਤੁਹਾਡੇ ਆਪਣੇ ਨਜ਼ਦੀਕੀਆਂ ਵਿੱਚ ਹੀ ਹੁੰਦੇ ਹਨ। ਅੱਜ ਕੱਲ੍ਹ ਦਾ ਜੋ ਸਮਾਂ ਹੈ, ਇਤਨਾ ਭਾਰੀ ਕਲਯੁਗ ਹੈ ਕਿ ਈਰਖਾ ਦਵੈਸ਼ ਭਾਵਨਾ ਦਾ ਹੱਦੋਂ ਵੱਧ ਜ਼ੋਰ ਹੈ। ਜਰਾ ਜਿਹਾ ਕੋਈ ਤਰੱਕੀ ਕਰੇ, ਚੜ੍ਹਦੀ ਕਲਾ ਵੱਲ ਜਾਵੇ ਜਾਂ ਕੋਈ ਬਾਣੀ ਵਾਲੇ ਪਾਸੇ ਹੀ ਵੱਧ ਜਾਵੇ, ਆ ਸਿਮਰਨ ਵੱਲ ਵੱਧ ਜਾਵੇ, ਆਪਣੇ ਹੀ ਨਹੀਂ ਛੱਡਣਗੇ, ਬਿਲਕੁਲ ਨੇੜੇ ਦੇ ਹੀ ਬਰਦਾਸ਼ਤ ਨਹੀਂ ਕਰਦੇ, ਈਰਖਾ ਰੱਖਣ ਲੱਗ ਜਾਂਦੇ ਹਨ। ਇੱਥੋਂ ਤੱਕ ਵੇਖਿਆ ਗਿਆ ਹੈ ਗੁਰੂ ਕੀ ਸਾਧ ਸੰਗਤ ਕਿ ਕਈ ਵਾਰੀ ਇੱਕ ਸਰੀਰ ਦੂਜੇ ਨੂੰ ਫਤਿਹ ਵੀ ਨਹੀਂ ਬੁਲਾਉਂਦਾ ਕਿ ਇਹ ਮੇਥੋਂ ਅੱਗੇ ਕਿਉਂ ਲੰਘ ਗਿਆ। ਅੱਜ ਦੇ ਯੁੱਗ ਵਿੱਚ ਈਰਖਾ ਦਾ ਬਹੁਤ ਜ਼ੋਰ ਹੈ। ਤੁਹਾਨੂੰ ਜਦੋਂ ਵੀ ਗੁਰੂ ਕੀ ਸਾਧ ਸੰਗਤ ਖੁਸ਼ੀਆਂ ਮਿਲਣ, ਕਿਸੇ ਪੱਖ ਤੋਂ ਵੀ ਉੱਚੇ ਉੱਠੋ, ਰੱਬ ਦੇ ਘਰ ਵੱਲੋਂ ਜਾਂ ਨਾਮ ਜਪਣ ਵੱਲੋਂ, ਕਥਾ ਕੀਰਤਨ ਵੱਲੋਂ ਜਾਂ ਦੁਨਿਆਵੀ ਪੱਖ ਵੱਲੋਂ, ਮਾਇਆ ਵੱਲੋਂ, ਕਾਰੋਬਾਰ ਵੱਲੋਂ, ਔਲਾਦ ਵੱਲੋਂ, ਕੋਈ ਵੀ ਖੁਸ਼ੀ ਮਿਲੇ, ਕੋਈ ਵੀ ਖੁਸ਼ੀ ਮਿਲੇ ਤਾਂ ਮਹਾਂਪੁਰਖ ਦੱਸਦੇ ਹਨ ਤਾਂ ਸੁਖਮਨੀ ਸਾਹਿਬ ਦੀ ਵਾੜ ਜ਼ਰੂਰ ਲਗਾਓ। ਇਹ ਬਾਣੀ ਈਰਖਾ ਕਰਨ ਵਾਲਿਆਂ ਤੋਂ ਰਾਖੀ ਕਰਦੀ ਹੈ। ਧੰਨ ਧੰਨ baba Nand Singh Ji ਮਹਾਰਾਜ ਨਾਨਕਸਰ ਕਲੀਰਾਂ ਵਾਲੇ ਵਚਨ ਕਰਦਿਆ ਕਰਦੇ, ਬਾਬਾ ਜੀ ਵਚਨ ਕਰਦੇ ਕਿ ਭਾਈ ਗੁੱਡੀ ਜ਼ਿਆਦਾ ਵਧੀ ਹੋਵੇ ਤਾਂ ਪਿੰਨਾ ਵੱਡਾ ਕਰ ਲੈਣਾ ਚਾਹੀਦਾ ਹੈ। ਭਾਵ ਕਿ ਜਿੰਨੇ ਉੱਚੇ ਉੱਠ ਜਾਵੋ ਉਨਾ ਆਪਣਾ ਬਾਣੀ ਦਾ ਨੇਮ ਵਧਾ ਲਵੋ, ਫਿਰ ਚੜ੍ਹਦੀ ਕਲਾ ਹੈ, ਨਹੀਂ ਤਾਂ ਬਈ ਡਿੱਗਣ ਦਾ ਡਰ ਹੁੰਦਾ ਹੈ।
ਇਹ ਦੁਨੀਆ ਹੈ ਸਾਧ ਸੰਗਤ, ਦੁਨੀਆ ਨਹੀਂ ਜੇ ਕੋਈ ਕਿਸੇ ਦੀ ਤਰੱਕੀ, ਕਿਸੇ ਦੀ ਖੁਸ਼ੀ ਨੂੰ ਬਰਦਾਸ਼ਤ ਕਰਦਾ। ਆ ਹੁਣ ਕਈ ਜਿੱਥੇ ਨਹੀਂ ਸੋਝੀ ਹੁੰਦੀ, ਲੋਕਾਂ ਦੀ ਈਰਖਾ ਤੋਂ ਬਚਣ ਲਈ ਨਿੰਬੂ ਮਿਰਚਾਂ ਟੰਗ ਲੈਂਦੇ ਨੇ, ਕਈ ਕਾਲੀ ਪਰਾਂਦੀ ਤੇ ਕਈ ਨਜ਼ਰ ਵੱਟੂ ਜਾਂ ਨੱਕ ਵੱਢੀ ਟੰਗ ਲੈਂਦੇ ਹਨ। ਬਈ ਉਹ ਇਹ ਮੰਨਦੇ ਹਨ ਕਿ ਇਹ ਚੀਜ਼ਾਂ ਸਾਨੂੰ ਲੋਕਾਂ ਦੀ ਬੁਰੀ ਨਜ਼ਰ ਤੋਂ ਬਚਾ ਸਕਦੀਆਂ ਹਨ। ਓਏ ਗੁਰੂ ਦੇ ਪਿਆਰਿਓ, ਤੁਹਾਡੇ ਪਿਤਾ ਨੇ ਤੁਹਾਨੂੰ ਐਸਾ ਹੀਰਾ ਲਾਲ ਬਖਸ਼ਿਆ ਹੈ, ਭਾਈ ਉਸ ਦਾ ਓਟ ਆਸਰਾ ਲਵੋ। ਜਦੋਂ ਵੀ ਦਾਤਾ ਕੋਈ ਨਵਾਂ ਕਾਰਖਾਨਾ, ਨਵੀਂ ਕੋਠੀ, ਨਵਾਂ ਸ਼ੋਰੂਮ, ਨਵੀਂ ਕਾਰ, ਦੁਕਾਨ ਬਖਸ਼ੇ, ਤਾਂ ਆਪਣੇ ਨਿਤਨੇਮ ਤੋਂ ਇਲਾਵਾ ਕੋਈ ਦੋ ਮਹੀਨੇ ਆ ਪੰਜ ਮਹੀਨੇ ਸਾਲ ਲਈ ਸੁਖਮਨੀ ਸਾਹਿਬ ਦਾ ਨੇਮ ਵਧਾ ਦਿਓ। ਕਮਾਈਆਂ ਵਾਲਿਆਂ ਦੇ ਬਚਨ ਹਨ, ਉਹ ਸਾਡੇ ਵਿਸ਼ਵਾਸ ਨੂੰ ਵਧਾਉਣ ਲਈ ਆਖਦੇ ਹਨ ਕਿ ਸਾਡਾ ਵਿਸ਼ਵਾਸ ਹੈ ਕਿ ਇਸ ਬਾਣੀ ਵਿੱਚ ਐਸੀ ਬਖਸ਼ਿਸ਼ ਹੈ, ਐਸਾ ਅੰਮ੍ਰਿਤ ਹੈ ਵੀ ਜੋ ਤੁਹਾਨੂੰ ਤੁਹਾਡੇ ਨਾਲ ਈਰਖਾ ਕਰਨ ਵਾਲਿਆਂ ਦੀ ਮੰਦੀ ਨਜ਼ਰ ਤੋਂ ਬਚਾਏਗਾ। ਸੋ ਸਾਧ ਸੰਗਤ, ਅੰਮ੍ਰਿਤਸਰ ਵਿੱਚ ਹੀ ਕੋਈ ਗੁਰਮੁਖ ਪਿਆਰੇ, ਉਹਨਾਂ ਦੀ ਪਲਾਈਆਂ ਦੀ ਛੋਟੀ ਜਿਹੀ ਦੁਕਾਨ ਸੀ। ਉਹਨਾਂ ਨੇ ਤਰਨ ਤਾਰਨ ਰੋਡ ਤੇ ਨਵਾਂ ਕਾਰਖਾਨਾ ਲਾਇਆ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਮਾਤਾ ਕੌਲਾਂ ਜੀ ਟਕਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਨੌ ਵਿਸ਼ੇਸ਼ਤਾਈਆਂ ਸ੍ਰੀ ਸੁਖਮਨੀ ਸਾਹਿਬ ਕਿਤਾਬ ਵਿੱਚ ਲਿਖਦੇ ਹਨ ਕਿ ਉਹਨਾਂ ਨੇ ਸਾਡੇ ਕੋਲੋਂ ਕੀਰਤਨ ਕਰਾਉਣ ਲਈ ਪ੍ਰੋਗਰਾਮ ਲਿਆ। ਜਦੋਂ ਅਸੀਂ ਗਏ ਉੱਥੇ ਪ੍ਰੋਗਰਾਮ ਲਈ ਤਾਂ ਭਾਈ ਸਾਹਿਬ ਜੀ ਕਹਿੰਦੇ ਕਿ ਦਾਸ ਹੈਰਾਨ ਹੋ ਗਿਆ ਬਈ ਐਡੀ ਵੱਡੀ ਜਗ੍ਹਾ ਕਿ ਕਾਰਖਾਨੇ ਦਾ ਦੂਸਰਾ ਸਿਰਾ ਨਜ਼ਰ ਨਹੀਂ ਸੀ ਆ ਰਿਹਾ। ਘੱਟੋ ਘੱਟ ਸੌ ਕਾਰੀਗਰ ਅੰਦਰ ਕੰਮ ਤੇ ਲੱਗਾ ਹੋਇਆ ਸੀ। ਭਾਈ ਸਾਹਿਬ ਜੀ ਕਹਿੰਦੇ ਹਨ ਕਿ ਦਾਸ ਨੇ ਕਿਹਾ ਕਿ ਬਈ ਤੁਹਾਡੀ ਤਾਂ ਛੋਟੀ ਜਿਹੀ ਦੁਕਾਨ ਸੀ, ਉਸ ਤੋਂ ਇੰਨਾ ਵੱਡਾ ਕਾਰਖਾਨਾ ਇਹ ਕਿਵੇਂ? ਤਾਂ ਉਹ ਕਹਿਣ ਲੱਗੇ ਜੀ ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ, ਇਹ ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ, ਇਹ ਸਾਰੀ ਵਿਧ ਬਣੀ ਹੈ। ਤਾਂ ਭਾਈ ਸਾਹਿਬ ਜੀ ਕਹਿਣ ਲੱਗੇ, ਮੈਂ ਆਖਿਆ ਗੁੱਸਾ ਨਾ ਕਰਿਓ, ਜੇਕਰ ਇੱਕ ਗੱਲ ਕਰਾਂ ਤਾਂ ਬਈ ਇਹ ਤੁਹਾਡੀ ਖੁਸ਼ੀ ਸਾਰਿਆਂ ਕੋਲੋਂ ਜਰੀ ਨਹੀਂ ਜੇ ਜਾਣੀ।
ਉਹ ਕਹਿਣ ਲੱਗਾ, ਭਾਈ ਸਾਹਿਬ ਜੀ, ਫਿਰ ਅਸੀਂ ਕੀ ਕਰੀਏ? ਤਾਂ ਭਾਈ ਸਾਹਿਬ ਜੀ ਕਹਿਣ ਲੱਗੇ, ਮੈਂ ਆਖਿਆ ਵੀ ਦਫ਼ਤਰ ਦੀ ਕੁਰਸੀ ਤੇ ਬੈਠ ਕੇ ਰੋਜ਼ ਦਾ ਇੱਕ ਪਾਠ ਆ ਦਫ਼ਤਰ ਦੀ ਕੁਰਸੀ ਤੇ ਬੈਠ ਕੇ ਰੋਜ਼ ਦਾ ਇੱਕ ਪਾਠ ਸੁਖਮਨੀ ਸਾਹਿਬ ਦਾ ਤੁਸੀਂ ਜਾਂ ਤੁਹਾਡਾ ਭਰਾ ਕੋਈ ਵੀ ਕਰ ਲਵੇ, ਇਹ ਰੋਜ਼ ਕਰਨਾ ਹੈ ਬਈ, ਫਿਰ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕੇਗਾ, ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕੇਗਾ। ਨਹੀਂ ਤਾਂ ਵੀ ਤੁਹਾਡੇ ਨਾਲ ਈਰਖਾ ਕਰਨ ਵਾਲਿਆਂ ਕੋਲੋਂ ਇਹ ਬਰਦਾਸ਼ਤ ਨਹੀਂ ਹੋਣਾ ਕਿ ਤੁਸੀਂ ਆਹ ਛੋਟੀ ਜਿਹੀ ਦੁਕਾਨ ਤੋਂ ਐਡਾ ਵੱਡਾ ਕਾਰਖਾਨਾ ਲਗਾ ਲਿਆ। ਇਹ ਸੁਖਮਨੀ ਸਾਹਿਬ ਦੀ ਬਾਣੀ ਦੀ ਵਿਸ਼ੇਸ਼ਤਾ ਹੀ ਹੈ ਬਈ ਈਰਖਾ ਕਰਨ ਵਾਲਿਆਂ ਤੋਂ ਸਾਡੀ ਰਾਖੀ ਕਰਦੀ ਹੈ। ਇੱਥੇ ਇੱਕ ਗੱਲ ਯਾਦ ਰੱਖਿਓ ਪਿਆਰਿਓ, ਦੂਸਰੇ ਨੂੰ ਅੱਗੇ ਵਧਦਾ ਦੇਖ ਕੇ, ਦੂਸਰੇ ਦੀ ਤਾਰੀਫ ਦੇਖ ਕੇ ਉਹੀ ਦੁਖੀ ਹੁੰਦਾ ਹੈ, ਉਹੀ ਈਰਖਾ ਕਰਦਾ ਹੈ ਜਿਸ ਨੂੰ ਕਿਸੇ ਮਹਾਂਪੁਰਖ ਦੀ ਸੰਗਤ ਨਹੀਂ ਪ੍ਰਾਪਤ ਹੋਈ ਹੋਈ। ਇਹ ਈਰਖਾ ਦੀਆਂ ਗੰਢਾਂ ਉਸ ਦੇ ਅੰਦਰ ਹੀ ਹੁੰਦੀਆਂ ਹਨ ਜਿਸ ਦਾ ਮਨ ਨਹੀਂ ਜਾਗਿਆ। ਬਈ ਜਿਸ ਦਾ ਮਨ ਜਾਗ ਪਵੇ ਉਹ ਦੂਸਰੇ ਨੂੰ ਵੱਧਦਾ ਦੇਖ ਕੇ ਖੁਸ਼ ਹੁੰਦਾ ਹੈ, ਕਿਉਂਕਿ ਉਸ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਸਾਡੇ ਜੀਵਨ ਦਾ ਅਸਲੀ ਮਕਸਦ ਤਾਂ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਸ ਕਰਕੇ ਉਹ ਕਿਸੇ ਨਾਲ ਈਰਖਾ ਦੀਆਂ ਕੰਧਾਂ ਨਹੀਂ ਪਾਉਂਦਾ। ਉਹ ਸਹਿਜ ਵਿੱਚ, ਆਨੰਦ ਵਿੱਚ, ਟਿਕਾਊ ਵਿੱਚ, ਕਲਪਨਾ ਤੋਂ, ਆ ਈਰਖਾ ਤੋਂ, ਦਬੈਸ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਵਿੱਚ ਜੀਵਨ ਬਿਤਾਉਂਦਾ ਹੈ। ਕਿਸੇ ਦਾ ਬੁਰਾ ਨਾ ਸੋਚਦਾ ਹੈ, ਨਾ ਕਰਦਾ ਹੈ, ਕਿਸੇ ਨਾਲ ਵੈਰ ਭਾਵ ਨਹੀਂ ਰੱਖਦਾ। ਸੰਗਤ ਕਰਨ ਵਾਲੇ ਦਾ ਜੀਵਨ ਆਮ ਬੰਦਿਆਂ ਦੇ ਜੀਵਨ ਤੋਂ ਅਲੱਗ ਹੁੰਦਾ ਹੈ। ਉਹ ਆਪਣੇ ਮਨ ਦੀ ਬੁਰਾਈ ਅੱਗੇ ਨਹੀਂ ਵੇਚਦਾ। ਉਹ ਆਪਣੇ ਮਨ ਨੂੰ ਬਈ ਈਰਖਾ, ਦਵੈਸ਼, ਚੁਗਲੀ, ਨਿੰਦਿਆ, ਆ ਕਿਸੇ ਦਾ ਬੁਰਾ ਸੋਚਣਾ, ਬੁਰਾ ਕਰਨਾ, ਇਹੋ ਜਿਹੀਆਂ ਮਾੜੀਆਂ ਚੀਜ਼ਾਂ ਅੱਗੇ ਨਹੀਂ ਵੇਚਦਾ। ਭਾਵੇਂ ਕਿ ਪੈਰ ਪੈਰ ਤੇ ਈਰਖਾ, ਦਵੈਸ਼ ਭਾਵਨਾ ਖੜੀ ਹੈ, ਕਿਉਂਕਿ ਸੰਗਤ ਕਰਨ ਨਾਲ ਇਹ ਮਾੜੀਆਂ ਗੱਲਾਂ ਅੰਦਰੋਂ ਨਿਕਲ ਜਾਂਦੀਆਂ ਹਨ। ਵੀ ਇਹ ਸੋਝੀ ਆ ਜਾਂਦੀ ਹੈ ਕਿ ਕਿਸੇ ਦਾ ਬੁਰਾ ਕਰਨਾ, ਕਿਸੇ ਨਾਲ ਈਰਖਾ ਕਰਨੀ ਕਿੰਨੀ ਕੁ ਮਾੜੀ ਹੈ। ਗੁਰੂ ਕੀ ਸਾਧ ਸੰਗਤ, ਕਿਸੇ ਦਾ ਬੁਰਾ ਕਰਨਾ ਤੇ ਈਰਖਾ ਕਰਨੀ ਇੰਨਾ ਕੁ ਮਾੜਾ ਹੈ ਬਈ ਇੰਨਾ ਕੁ ਮਾੜਾ ਹੈ ਕਿ ਅਜਿਹਾ ਕਰਨ ਵਾਲੇ ਦਾ ਕੀਤਾ ਜਪ ਤਪ ਆ ਘਾਲਣਾ ਸਭ ਬਿਰਥੀ ਚਲੀ ਜਾਂਦੀ ਹੈ। ਇਸ ਤੋਂ ਇਲਾਵਾ ਦੂਸਰੇ ਨਾਲ ਈਰਖਾ ਰੱਖਣ ਵਾਲੇ ਦਾ, ਦੂਸਰੇ ਦਾ ਬੁਰਾ ਕਰਨ ਵਾਲੇ ਦਾ ਆਪਣਾ ਬੁਰਾ ਜ਼ਰੂਰ ਹੁੰਦਾ ਹੈ। ਸੋ ਇਸ ਕਰਕੇ ਈਰਖਾ ਕਰਨੀ ਮਾੜੀ ਹੈ।
ਸੋ ਫਿਰ ਵੀ ਜੇ ਵਾਹਿਗੁਰੂ ਨੇ ਸਾਨੂੰ ਕਿਸੇ ਵੀ ਪਾਸੇ ਤਰੱਕੀ ਬਖਸ਼ੀ ਹੈ, ਉਸ ਤਰੱਕੀ ਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਹਮੇਸ਼ਾ ਹੀ ਬਾਣੀ ਦਾ ਪੱਲਾ ਫੜ ਕੇ ਰੱਖਣਾ ਚਾਹੀਦਾ ਹੈ। ਬਾਬਾ ਜੀਆਂ ਦੇ ਜਿਸ ਤਰ੍ਹਾਂ ਬਚਨ ਹਨ ਕਿ ਗੁੱਡੀ ਜਿੰਨਾ ਜ਼ਿਆਦਾ ਉੱਪਰ ਉੱਚੀ ਉੱਠੀ ਹੋਵੇ ਤਾਂ ਪਿੰਨਾ ਵੱਡਾ ਕਰ ਲੈਣਾ ਚਾਹੀਦਾ ਹੈ। ਭਾਵ ਕਿ ਜਿੰਨੇ ਉੱਚੇ ਉੱਠ ਜਾਵੋ, ਜਿੰਨੀਆਂ ਤਰੱਕੀਆਂ ਕਰ ਲਵੋ, ਬਈ ਉਨਾ ਆਪਣਾ ਬਾਣੀ ਦਾ ਨੇਮ ਵਧਾ ਲਵੋ, ਫਿਰ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਹੈ, ਨਹੀਂ ਤਾਂ ਫਿਰ ਡਿੱਗਣ ਦਾ ਡਰ ਹੁੰਦਾ ਹੈ। ਸੋ ਇਸ ਕਰਕੇ ਸਾਧ ਸੰਗਤ, ਮਹਾਂਪੁਰਖਾਂ ਦੇ ਇਹਨਾਂ ਵਚਨਾਂ ਨੂੰ ਆਓ ਆਪਣੇ ਹਿਰਦੇ ਵਿੱਚ ਵਸਾ ਕੇ ਅਮਲ ਵਿੱਚ ਲਿਆਈਏ। ਫਿਰ ਹੋਏਗਾ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।